ਪਰਮੇਸ਼ਰ ਦਾਸ ਹੁੰਦੇ ਦਾ ਤੁਹਾਨੂੰ ਚੰਗਿਆਈ ਲਈ ਦੁਆ ਕਰਦਾ ਔਰ ਹਰ ਇੱਕ ਬਿਮਾਰੀ ਨੂੰ ਡਾਂਟਦਾ ਯਿਸੂ ਦੇ ਨਾਮ ਵਿੱਚ। ਚੰਗੇ ਹੋ ਜਾਓ ਸਭ ਯਿਸੂ ਦੇ ਨਾਮ ਵਿੱਚ। ਅੱਖਾਂ ਦੀਆਂ ਰੋਸ਼ਨੀਆਂ ਵੱਧ ਜਾਣ ਯਿਸੂ ਦੇ ਨਾਮ ਵਿੱਚ। ਕਰਜ਼ੇ ਚਲੇ ਜਾਣ ਯਿਸੂ ਮਸੀਹ ਦੇ ਨਾਮ ਵਿੱਚ। ਜੋ ਵੀ ਪੁਰਾਣੀਆਂ ਬਿਮਾਰੀਆਂ ਚਲੇ ਜਾਣ ਯਿਸੂ ਦੇ ਨਾਮ ਵਿੱਚ। ਗੋਡਿਆਂ ਦੇ ਦਰਦ ਚਲੇ ਜਾਣ ਯਿਸੂ ਮਸੀਹ ਦੇ ਨਾਮ ਵਿੱਚ। ਸਿਰ ਦਾ ਪੁਰਾਣਾ ਦਰਦ ਚਲਾ ਯਿਸੂ ਮਸੀਹ ਦੇ ਨਾਮ ਵਿੱਚ। ਪ੍ਰਭੂ ਯਿਸੂ ਦੇ ਨਾਮ ਘਬਰਾਹਟ ਦਾ ਆਤਮਾ ਇਸੇ ਵਕਤ ਜਾਵੇ ਯਿਸੂ ਮਸੀਹ ਦੇ ਨਾਮ ਵਿੱਚ। ਯਿਸੂ ਦੇ ਕੋੜੇ ਖਾਣ ਨਾਲ ਤੁਸੀਂ ਚੰਗੇ ਹੋ ਚੁੱਕੇ ਆ। ਯਿਸੂ ਦੇ ਨਾਮ ਵਿੱਚ ਤੁਸੀਂ ਨਵੀਂ ਸ੍ਰਿਸ਼ਟੀ ਆ। ਪਵਿੱਤਰ ਆਤਮਾ ਦਾ ਛੂਏ ਯਿਸੂ ਦੇ ਨਾਮ ਵਿੱਚ। ਧਨ ਦੀ ਆਸ਼ੀਸ਼ ਲਓ ਯਿਸੂ ਮਸੀਹ ਦੇ ਨਾਮ ਵਿੱਚ। ਸਵਰਗ ਤੋਂ ਤੁਹਾਡੇ ਲਈ ਧਨ ਦੀ ਆਸ਼ੀਸ਼ ਉਤਰੇ ਯਿਸੂ ਦੇ ਨਾਮ ਵਿੱਚ। ਤੁਹਾਡੇ ਬੈਂਕ ਬੈਲੈਂਸ ਵੱਧਦੇ ਜਾਣ ਪ੍ਰਭੂ ਯਿਸੂ ਦੇ ਨਾਮ ਵਿੱਚ। ਜਿਸ ਜਿਸ ਦੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ, ਪੂਰੀ ਹੋਵੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਵਿਵਸਥਾ ਦੇ ਅਠਾਈ ਦੇ ਅਨੁਸਾਰ ਵੱਧਦੇ ਜਾਓ ਪ੍ਰਭੂ ਯਿਸੂ ਦੇ ਨਾਮ ਵਿੱਚ। ਤੁਹਾਡੇ ਪਰਿਵਾਰ ਦੇ ਮੈਂਬਰ ਜਿਹੜੇ ਆ, ਉਹ ਵੱਧਦੇ ਜਾਣ ਯਿਸੂ ਦੇ ਨਾਮ ਵਿੱਚ। ਤੁਹਾਡਾ ਘਰਾਣਾ ਵੱਧਦਾ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਪ੍ਰਭੂ ਯਿਸੂ ਦੇ ਨਾਮ ਨਾਲ ਤੁਸੀਂ ਨਵੀਂ ਸ੍ਰਿਸ਼ਟੀ ਹੈ ਯਿਸੂ ਦੇ ਨਾਮ ਵਿੱਚ।
ਆਮੀਨ।
ਕਰਜ਼ੇ ਬੀਤੀਆਂ ਗੱਲਾਂ ਯਿਸੂ ਦੇ ਨਾਮ ਵਿੱਚ।
ਆਮੀਨ।
ਬਿਮਾਰੀਆਂ ਬੀਤੀਆਂ ਗੱਲਾਂ ਯਿਸੂ ਦੇ ਨਾਮ ਵਿੱਚ।
ਆਮੀਨ।
ਬਾਈਬਲ 'ਚ ਲਿਖਿਆ, ਤੁਸੀਂ ਇੱਕ ਨਵੀਂ ਸ੍ਰਿਸ਼ਟੀ ਹੈ ਯਿਸੂ ਮਸੀਹ ਦੇ ਨਾਮ ਵਿੱਚ। ਯਿਸੂ ਦੇ ਕੋੜੇ ਖਾਣ ਨਾਲ ਚੰਗੇ ਹੋ ਚੁੱਕੇ ਯਿਸੂ ਦੇ ਨਾਮ ਨਾਲ।
ਆਮੀਨ।
ਆਉਣ ਵਾਲਾ ਸਾਲ ਤੁਹਾਡੇ ਲਈ ਆਸ਼ੀਸ਼ਾਂ ਤੇ ਬਰਕਤਾਂ ਦਾ ਸਾਲ ਹੈ ਯਿਸੂ ਦੇ ਨਾਮ ਵਿੱਚ। ਪ੍ਰਭੂ ਯਿਸੂ ਦੇ ਨਾਮ ਵਿੱਚ ਚੌਵੀ ਦੋ ਹਜ਼ਾਰ ਪੱਚੀ ਛੱਬੀ ਤੁਹਾਡੇ ਲਈ ਸੁਰੱਖਿਆ ਲਈ ਯਿਸੂ ਦੇ ਨਾਮ ਵਿੱਚ। ਤੁਹਾਨੂੰ ਕਿਸੇ ਚੀਜ਼ ਦੀ ਘਟੀ ਨਹੀਂ ਹੋਊਗੀ ਯਿਸੂ ਮਸੀਹ ਦੇ ਨਾਮ ਵਿੱਚ। ਪੱਚੀ ਛੱਬੀ ਦੋ ਹਜ਼ਾਰ ਪੱਚੀ ਛੱਬੀ ਤੁਹਾਡੇ ਲਈ ਆਸ਼ੀਸ਼ ਦਾ ਕਾਰਨ ਹੈ ਯਿਸੂ ਦੇ ਨਾਮ ਵਿੱਚ।
ਆਮੀਨ।
ਤੁਹਾਡੇ ਲਈ ਪਰਮੇਸ਼ਰ ਆਕਾਸ਼ ਦੇ ਭੰਡਾਰ ਖੋਲੇਗਾ ਯਿਸੂ ਮਸੀਹ ਦੇ ਨਾਮ ਵਿੱਚ।
ਆਮੀਨ।
ਹਰ ਇੱਕ ਸ਼ੈਤਾਨੀ ਤਾਕਤ ਯਿਸੂ ਦੇ ਜਾਂਦੀ ਰਹੇ ਯਿਸੂ ਦੇ ਨਾਮ ਵਿੱਚ।
ਆਮੀਨ।
ਚੰਗਿਆਈਆਂ ਨੂੰ ਪ੍ਰਾਪਤ ਕਰੋ ਪ੍ਰਭੂ ਯਿਸੂ ਦੇ ਨਾਮ ਨਾਲ।
ਆਮੀਨ।
ਸਾਰੇ ਬੋਲੋ, ਯਿਸੂ ਦੇ ਕੋੜੇ ਖਾਣ ਨਾਲ ਮੈਂ ਚੰਗਾ ਹੋ ਚੁੱਕਾ ਹਾਂ। ਯਿਸੂ ਦੇ ਕੋੜੇ ਖਾਣ ਨਾਲ ਮੈਂ ਚੰਗੀ ਹੋ ਚੁੱਕੀ ਹਾਂ। ਪ੍ਰਭੂ ਯਿਸੂ ਦੇ ਨਾਮ ਵਿੱਚ ਇਸੇ ਵਕਤ ਆਤਮਾ ਨਾਲ ਭਰ ਜਾਓ ਯਿਸੂ ਦੇ ਨਾਮ ਵਿੱਚ। ਗੈਰ ਭਾਸ਼ਾ 'ਚ ਪ੍ਰਾਰਥਨਾ ਕਰੋ, ਅਨਯ ਭਾਸ਼ਾ 'ਚ ਪ੍ਰਾਰਥਨਾ ਕਰੋ, ਆਤਮਾ 'ਚ ਭਰਪੂਰ ਹੋ ਜਾਓ। ਲਿਖਿਆ, ਆਤਮਾ ਨਾਲ ਭਰਪੂਰ ਹੋ ਜਾਓ। ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਆਤਮਾ ਨਾਲ ਭਰਪੂਰ ਹੋ ਜਾਓ। ਖੁਦਾ ਦੇ ਵਚਨ 'ਚ ਲਿਖਿਆ ਹੈ, ਮੈ ਨਾਲ ਮਸਤ ਨਾ ਹੋਵੋ, ਬਲਕਿ ਆਤਮਾ ਨਾਲ ਭਰਪੂਰ ਹੋ ਜਾਓ। ਬੋਲੋ ਹਾਲੇਲੂਇਆ।
ਆਮੀਨ।
ਤਾਰੀਫ, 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 ਤਾਰੀਫ। ਯਹੋਵਾ ਪਰਮੇਸ਼ਰ ਤੁਹਾਡੇ ਲਈ ਆਕਾਸ਼ ਰੂਪੀ ਭੰਡਾਰ ਖੋਲੇਗਾ ਯਿਸੂ ਮਸੀਹ ਦੇ ਨਾਮ ਵਿੱਚ। ਆਉਣ ਵਾਲੇ ਜਿਹੜੇ ਦੋ ਸਾਲ ਹੈ, ਤੁਹਾਡੇ ਤੁਹਾਡੇ ਸੁਰੱਖਿਆ ਦੇ ਵਿੱਚ ਹੈ ਯਿਸੂ ਮਸੀਹ ਦੇ ਨਾਮ ਵਿੱਚ।
ਆਮੀਨ।
ਪੱਚੀ ਛੱਬੀ ਦੁਨੀਆ ਤੇ ਜੋ ਸੰਕਟ ਆਇਆ, ਤੁਹਾਡੇ ਤੇ ਨਹੀਂ ਆਏਗਾ ਯਿਸੂ ਮਸੀਹ ਦੇ ਨਾਮ ਵਿੱਚ।
ਆਮੀਨ।
ਤੁਸੀਂ ਬਾਤ ਸੁਰੱਖਿਆ ਚ ਰਹੋਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ।
ਆਮੀਨ।
ਆਮੀਨ। ਹਾਲੇਲੂਇਆ।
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 ਪਰਮੇਸ਼ਰ ਤੁਹਾਡੇ ਲਈ ਕੰਮ ਦੇ ਰਸਤੇ ਖੋਲੇਗਾ ਯਿਸੂ ਦੇ ਨਾਮ। ਕਾਰੋਬਾਰ ਦੇ ਤੁਹਾਡੇ ਲੋਕਾਂ ਲਈ, ਆਪਣੇ ਲੋਕਾਂ ਲਈ ਰਸਤੇ ਖੋਲੇਗਾ ਯਿਸੂ ਦੇ ਨਾਮ ਵਿੱਚ। ਬੋਲੋ ਆਮੀਨ, ਆਮੀਨ।
ਆਮੀਨ।
ਬੋਲੋ ਹਾਲੇਲੂਇਆ।
ਹਾਲੇਲੂਇਆ।
ਬੈਠ ਜਾਵਾਂਗੇ।